ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਇਹ ਨਾ ਬੜੇ ਵੀਰਾਂ ਦੇ ਮੈਸੇਜ ਆਏ ਜੀ WhatsApp ਤੇ ਵੀ ਤੇ ਮੈਸੇਂਜਰ ਤੇ ਵੀ। ਮੈਸੇਜ ਜ਼ਿਆਦਾ ਸੀ ਤੇ ਵੇਖੇ ਨਹੀਂ ਗਏ। ਝਾੜ ਸੰਬੰਧੀ ਜੀ ਮੈਸੇਜ ਵੀ ਝਾੜ ਕੀ ਆਇਆ ਝੋਨੇ ਦਾ, ਸਾਵਾ ਦਾ। ਚਲੋ, ਬੜੇ ਭਰਾਵਾਂ ਦੇ ਫੋਨ ਵੀ ਆਏ, ਜਿਹੜੇ ਭਰਾਵਾਂ ਦੇ ਫੋਨ ਆਏ ਉਹਨਾਂ ਨੂੰ ਆਪਾਂ ਦੱਸਤਾ ਸੀ, ਹੈ ਨਾ। ਤੇ ਜਿੰਨੇ ਕਈ ਭਰਾਵਾਂ ਦੇ ਫੋਨ ਨਹੀਂ ਵੀ ਚੁੱਕੇ ਗਏ ਕਿਉਂਕਿ ਫੋਨ ਬੜੇ ਵੀਰਾਂ ਨੇ ਕੀਤੇ ਸੀ ਝਾੜ ਸੰਬੰਧੀ। ਤੇ ਮੈਸੇਂਜਰ ਤੇ ਮੈਸੇਜ ਕਾਫੀ ਵੀਰਾਂ ਦੇ ਆਏ, WhatsApp ਤੇ ਬੜੇ ਵੀਰਾਂ ਦੇ ਆਏ। ਤੇ ਅੱਜ ਵੀ ਅਸੀਂ ਇੱਥੇ ਮੰਡੀ ਬੈਠੇ ਹਾਂ, ਚਲੋ ਝਾੜ ਵੀ ਦੱਸਦੇ ਹਾਂ ਤੁਹਾਨੂੰ, ਰੇਟ ਵੀ ਦੱਸਦੇ ਹਾਂ। ਰੇਟ ਵੀ ਪੁੱਛਣ ਡਏ ਸੀ ਭਰਾ ਕੀ ਰੇਟ ਲੱਗਾ ਝੋਨੇ ਦਾ। ਤੇ ਅੱਜ ਵੀ ਮੰਡੀ ਆ ਜੀ, ਆਹ ਵੇਖ ਲੱਗਣ ਡਿਆ ਪੱਖਾ, ਝੋਨਾ ਹੀ ਲਿਆਂਦਾ ਅੱਜ ਆਪਾਂ। ਪਹਿਲੇ ਜਿਹੜੇ ਆਪਾਂ ਵੇਚ ਕੇ ਗਏ ਉਹ DSR ਵਾਲੇ ਸੀ। ਇਹ ਹੁਣ ਆਪਾਂ ਸ਼ੁਰੂ ਕੀਤੇ ਜਿਹੜੇ ਆ ਕੱਦੂ ਵਾਲੇ ਝੋਨੇ, ਉਹ ਲਿਆਂਦੇ ਆ ਜੀ ਮੰਡੀ। ਤੇ ਮੈਨੂੰ ਨਾ ਕਈ ਵੀਰਾਂ ਨੇ ਫੋਨ ਕੀਤੇ, ਕਹਿੰਦੇ ਤੁਸੀਂ ਕਾਹਲੀ ਕਰ ਲਈ, ਝੋਨਾ ਵੇਚ ਲਿਆ, ਕਿ ਝੋਨਾ ਤੁਸੀਂ ਰੱਖ ਲੈਣਾ ਸੀ ਹਾਲੇ, ਵੀ 15-20 ਦਿਨ ਤੇ ਰਹਿ ਗਏ ਸੀ ਖਰੀਦ ਦੇ ਵਿੱਚ। ਉਹਦੇ ਵਿੱਚ ਵੀਰ ਜੀ ਇਹ ਚੱਕਰ ਆ ਕਿ ਜੇ ਮੰਨ ਲਓ ਆਪਾਂ, ਚਲੋ ਸਾਰੇ ਭਰਾਵਾਂ ਨੂੰ ਦੱਸ ਦਿੰਨੇ ਆ ਕਿ 15 ਦਿਨ ਪਏ ਸੀ ਤੇ ਜ਼ਿਆਦਾ ਨਹੀਂ ਤੇ ਆਪਣੇ ਝੋਨੇ ਦਾ ਹੈਗਾ ਸੀ 18-19 ਮੌਇਸਚਰ। ਤੇ 18-19 ਮੌਇਸਚਰ ਵਾਲਾ ਝੋਨਾ ਜਿਹੜਾ ਆਪਾਂ ਰੱਖਦੇ ਆ ਨਾ, ਚਲੋ ਸੁਕਾ ਕੇ, ਤੇ ਜਦੋਂ ਇਹ ਆਪਾਂ ਬਾਅਦ ਦੇ ਵਿੱਚ ਲਾ ਲਓ ਕਿ ਮੰਡੀ ਦੇ ਵਿੱਚ ਇਹਦਾ, ਮੰਡੀ ਦੇ ਵਿੱਚ ਲਿਜਾਣਾ ਨਾ ਜਦੋਂ ਸਰਕਾਰੀ ਖਰੀਦ ਆਉਂਦੀ ਆ, ਤੇ ਉਦੋਂ ਜ਼ਿਆਦਾ ਨਹੀਂ, ਅਸੀਂ ਅੱਗੇ ਵੀ ਰੱਖ ਰੱਖ ਕੇ ਵੇਖਿਆ, ਤੋੜੇ ਦਾ ਕੋਈ ਜ਼ਿਆਦਾ ਨਹੀਂ ਤੇ 2.5 ਕਿਲੋ ਝੋਨਾ ਉੱਡ ਜਾਂਦਾ ਜੀ, 2.5 ਤੋਂ 3 ਕਿਲੋ ਤੋੜੇ ਦੇ ਹਿਸਾਬ ਨਾਲ। ਅਸੀਂ ਵੇਖਿਆ ਜੀ ਰੱਖ ਰੱਖ ਕੇ, ਸਾਰੇ ਪੰਗੇ ਲੈ ਲੈ ਵੇਖੇ, ਰੱਖਦੇ ਰਹੇ ਝੋਨਾ ਘਰੇ। ਉਸ ਤੋਂ ਬਾਅਦ ਜਿਹੜੀ ਦੂਸਰੀ ਗੱਲ ਆ ਜੀ, ਆਪਣਾ 20 ਰੁਪਈਆਂ ਦਾ ਤੋੜਾ, ਯਾਨੀ ਕਿ ਨਾਰਮਲ ਜਿਹਾ, ਜਿਹੜਾ ਇੱਕ ਦੋ ਵਾਰ ਟਾਈਮ ਪਾਸ ਕਰਨ ਵਾਲਾ, ਜ਼ਿਆਦਾ ਨਹੀਂ 60 ਰੁਪਈਆਂ ਦੇ ਕੁਇੰਟਲ ਨੂੰ ਤੋੜੇ ਲੱਗ ਜਾਣੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਜੇ ਆਪਾਂ ਕਰ ਲਈਏ ਤੇ ਜਿਹੜਾ ਆਪਣਾ ਲੇਬਰ ਪੈਣੀ ਸੀ ਜੀ, ਲੇਬਰ ਦਾ ਕੀ ਲਾ ਲਓ ਤੁਸੀਂ ਇੱਕ ਕੁਇੰਟਲ ਨੂੰ ਬੋਰੀਆਂ ਭਰ ਕੇ ਚੱਕਾ ਲਾ ਕੇ ਫਿਰ ਬੋਰੀਆਂ ਲੱਦਣੀਆਂ ਸੀ ਜਦੋਂ ਮੰਡੀ ਖੜਨਾ, ਉਹ ਸਾਡੀ 50 ਕੁ ਰੁਪਈਏ ਲੇਬਰ ਪੈ ਜਾਣੀ ਸੀ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਉਹ ਫਿਰ ਹਿਸਾਬ ਕਿਤਾਬ ਲਾ ਕੇ ਅਸੀਂ ਤਾਂ ਹੀ ਜਿਹੜਾ ਮੰਨ ਲਓ ਕਿ ਜਿਹੜਾ ਝੋਨਾ ਹੈ ਉਹ ਵੇਚਿਆ ਹੈ, ਯਾਨੀ ਕਿ ਪ੍ਰਾਈਵੇਟ। ਤੇ ਕਿਉਂਕਿ ਸਾਨੂੰ ਤੇ ਵਾਹਵਾ ਚਿਰ ਹੋ ਗਿਆ ਜੀ ਅਗੇਤਾ ਝੋਨਾ ਲਾਉਂਦੇ ਨੂੰ, ਜਦੋਂ ਦੀਆਂ ਸਬਜ਼ੀ ਲਾਉਣ ਲੱਗੇ ਆ ਅਗੇਤਾ ਝੋਨਾ ਲਾ ਲਈਦਾ, ਅਗੇਤਾ ਵੱਢ ਲਈਦਾ। ਤੇ ਚਲੋ ਸਾਰੇ ਪੰਗੇ ਲੈ ਲੈ ਵੇਖੇ ਆ। ਤੇ ਬਾਕੀ ਜਿਹੜਾ ਇਹਦਾ ਰੇਟ ਆ ਨਾ, ਪਿਛਲੀ ਵਾਰ ਹੈਗੀ ਸੀ ਝੋਨੇ ਦੀ ਖਿੱਚ, ਜੇ ਗੱਲ ਕਰ ਲਈਏ ਕੀ ਵੀਰੋ, ਝੋਨੇ ਦੀ ਉਹ ਖਿੱਚ ਨਹੀਂ ਹੈਗੀ। ਆ ਮੰਡੀ ਬੈਠੇ ਆ, ਚਲੋ ਮੰਡੀ ਤਰਨ ਤਾਰਨ ਮੰਡੀ ਤੇ ਜਿੱਦਣ ਆਪਣਾ, ਉਦਣ ਆਪਣੀ ਆਈ ਸੀ, ਯਾਨੀ ਕਿ ਸਭ ਤੋਂ ਪਹਿਲੀ ਢੇਰੀ ਮੰਡੀ ਦੇ ਵਿੱਚ, ਉਦੋਂ ਪਹਿਲਾਂ ਝੋਨਾ ਨਹੀਂ ਕੋਈ ਵੀ ਆਇਆ। ਤੇ ਪਿਛਲੀ ਵਾਰ ਜਿੱਦਣ ਅਸੀਂ ਪਹਿਲੇ ਦਿਨ ਝੋਨਾ ਲਿਆਂਦਾ ਸੀ ਨਾ, ਪਿਛਲੇ ਸਾਲ ਸਾਵਾ ਹੀ ਪਿਛਲੇ ਵਾਰ ਲਿਆਂਦਾ ਸੀ। ਪਿਛਲੀ ਵਾਰ ਪਹਿਲੇ ਦਿਨ ਝੋਨਾ ਹਰਿਆ ਵਾਹਵਾ ਸੀ, ਵਿੱਚ ਦਾਣੇ ਸੀ, ਵੱਢਤਾ ਸੀ ਨਾ, ਚਲੋ ਸਬਜ਼ੀ ਬੀਜਣੀ, ਖੱਤੇ ਉਹ ਅਗਾੜੀ ਸੀ ਤੇ ਮੁੜ ਕੇ ਮਗਰਲੇ ਬੰਨੇ ਸਬਜ਼ੀ ਬੀਜੀ ਜਾਣੀ ਸੀ, ਤਾਂ ਕਰਕੇ 1900 ਤੇ ਮੈਨੂੰ ਲੱਗਦਾ 60 ਕਿ 80 ਰੁਪਈਏ ਇੱਥੇ ਕੁ ਵਿਕਿਆ, ਹੁਣ ਪ੍ਰੋਪਰ ਯਾਦ ਨਹੀਂ, 1960 ਤੇ 80 ਰੁਪਈਏ ਵਿਕ ਗਿਆ ਸੀ ਪਿਛਲੇ ਸਾਲ ਦਾ।
ਤੇ ਇਸ ਸਾਲ ਜਿਹੜਾ ਨਾ ਖਿੱਚ ਕੇ ਬੋਲੀ ਨਹੀਂ ਲਾਉਂਦੇ ਜੀ ਕੋਈ ਵੀ। ਤੇ ਚਲੋ ਝਾੜ ਵੀ ਤੁਹਾਨੂੰ ਦੱਸਦੇ, ਜਿਹੜਾ ਰੇਟ ਆ, ਰੇਟ ਆਪਣਾ ਵਿਕਿਆ ਜੀ 2000 ਰੁਪਈਏ ਨੂੰ। ਉਹ ਇੱਦਾਂ ਕਿ ਚਲੋ ਬੋਲੀ ਤੇ ਇਹਨਾਂ ਲਾਇਆ ਜੀ 1850 ਰੁਪਈਏ। ਤੇ ਚਲੋ ਜਿਹੜੇ ਸਾਡੇ ਆੜ੍ਹਤੀ ਆ ਜੀ, ਅਸੀਂ ਪਿਛਲੇ ਬੜੇ ਲੰਮੇ ਸਮੇਂ ਤੋਂ ਇੱਥੇ ਇਹਨਾਂ ਨਾਲ ਵਰਤਦੇ ਆਉਂਦੇ ਹਾਂ, ਤਰਨ ਤਾਰਨ ਆਉਂਦੇ ਹਾਂ ਅਸੀਂ ਜੀ, 50 ਨੰਬਰ ਦੁਕਾਨ। ਤੇ ਇਹ ਕਾਹਲਵਾਂ ਦੇ ਆ ਜੀ ਆੜ੍ਹਤੀ ਆ ਸਾਡੇ, ਕਾਫੀ ਸਾਡੇ ਲੰਬੇ ਸਮੇਂ ਤੋਂ ਅਸੀਂ ਇੱਥੇ ਆਉਂਦੇ ਹਾਂ। ਤੇ ਉਹ ਅੰਕਲ ਹੋਣਾਂ ਫਿਰ ਖਿੱਚ ਖੁੱਚ ਕੇ ਮੰਨ ਲਓ ਕਹਿ ਕੇ, ਉਹ ਕਹਿੰਦੇ ਸੀ ਆਪਾਂ ਇਹ ਰੇਟ ਨਹੀਂ ਵੇਚਣਾ, ਇਹਦੋਂ ਚੰਗਾ ਤੁਸੀਂ ਰੱਖ ਲਓ, ਕੋਈ ਨਹੀਂ, ਤੋੜੇ ਤੁਹਾਡੇ ਭਰ ਕੇ ਤੇ ਉਹ ਵਧੀਆ ਆਪਾਂ ਸਰਕਾਰੀ ਰੇਟ ਦੇ ਵਿੱਚ ਪਾ ਦਾਂਗੇ। ਸਾਨੂੰ ਸਾਡੇ ਆੜ੍ਹਤੀਆਂ ਨੇ ਵੀ ਇਹ ਗੱਲ ਆਖੀ। ਚਲੋ ਮੁੜ ਕੇ ਫਿਰ ਖਿੱਚ ਖੁੱਚ ਕੇ ਤੇ ਕਰਕੇ ਗੱਲਬਾਤ ਜਿਵੇਂ ਵੀ ਹੋਈ ਸਾਰੀ, ਤੇ ਉਹਦਾ ਰੇਟ ਲੱਗਾ ਜੀ 2000 ਰੁਪਈਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਨਹੀਂ ਤੇ ਪਿਛਲੀ ਵਾਰ ਐਤਕੀਂ ਕੀ ਹੋਇਆ ਕਿ ਬੋਲੀ ਲੱਗੀ ਜੀ ਝੋਨੇ ਦੀ, ਤੁਹਾਨੂੰ ਉਹ ਵੀ ਦੱਸ ਦਿੰਦਾ। ਬੋਲੀ ਲੱਗੀ ਆ ਤੇ ਬੋਲੀ ਤੋਂ ਬਾਅਦ 1800 ਤੋਂ ਬੋਲੀ ਚਾਲੂ ਹੋਈ, ਇੱਕ ਗਾਹਕ ਨੇ 1810 ਲਾ ਤੇ, ਦੂਜੇ ਨੇ 1820 ਲਾ ਤਾ, ਤੀਜੇ ਨੇ 1830 ਰੁਪਈਏ ਲਾ ਤੇ। ਯਾਨੀ ਕਿ 1800 ਤੋਂ ਚਾਲੂ ਹੋ ਕੇ ਤੇ 30 ਰੁਪਈਏ ਬੋਲੀ। ਸੁੱਕਾ ਝੋਨਾ ਜੀ ਪੂਰਾ, ਕੋਈ ਗਿੱਲ ਨਹੀਂ ਝੋਨੇ ਦੇ ਵਿੱਚ, ਫੁੱਲ ਪੂਰਾ ਸੁੱਕਾ ਝੋਨਾ। ਤੇ ਬੋਲੀ ਲਾਉਂਦੇ ਨੇ ਜੀ। ਮੁੜ ਕੇ ਮੈਂ ਜਦੋਂ ਉਹਨਾਂ ਨੂੰ ਆਖਿਆ ਨਹੀਂ ਵੇਚਣਾ ਆਪਾਂ ਝੋਨਾ, ਨਹੀਂ ਵੇਚਣਾ, ਤੇ ਚਲੋ ਉਹਨਾਂ 1850 ਕਰਤਾ। ਮੁੜ ਕੇ ਜਾਣ ਲੱਗੇ 1851 ਕਹਿ ਗਏ, ਆਪਾਂ ਕਿਹਾ ਵੇਚਣਾ ਨਹੀਂ। ਮੁੜ ਕੇ 1900 ਤੇ ਆ ਗਏ, 1950, 1990 ਹੈ ਨਾ, 95 ਤੇ ਅੜ ਗਏ। ਮੁੜ ਕੇ ਦੋ, ਚਲੋ ਦੋ ਕੀ ਤੱਕ ਹੈ ਨਾ, ਆਪਾਂ ਝੋਨਾ ਵੇਚਤਾ ਬਾਅਦ ਦੇ ਵਿੱਚ। ਚਲੋ ਮੈਂ ਪਹਿਲੋਂ ਵੀ ਆਖਿਆ ਕਿ ਜੇ 300 ਰੁਪਈਆ ਝੋਨਾ ਘੱਟ ਵਿਕਿਆ ਨਾ, 300 ਤੋਂ 325 ਤੱਕ ਤੇ ਆਪਾਂ ਵੇਚੀ ਜਾਣਾ, ਕਿਉਂਕਿ ਇੰਨਾ ਕੁ ਖਰਚਾ ਸਾਡਾ ਚੜ੍ਹਦਾ ਜੀ, ਅਸੀਂ ਵੇਖਿਆ ਸਾਰਾ ਕੁਝ ਕਰਕੇ। ਜ਼ਿਆਦਾ ਨਹੀਂ ਤੇ 250 ਰੁਪਈਆ ਤੇ ਉੱਡਣਾ ਹੀ ਉੱਡਣਾ ਜੀ। ਤੇ ਜੇ 40-50 ਰੁਪਈਆਂ ਦੇ ਗਲ ਹੁਣ ਆਪਾਂ ਕੀ ਲੱਗਣਾ, ਮੁੜ ਕੇ ਅਗਾਂਹ ਸਬਜ਼ੀ ਵੀ ਬੀਜਣੀ, ਹੋਰ ਵੀ ਕੰਮ ਕਰਕੇ ਨਹੀਂ, ਮੁੜ ਕੇ ਦੂਸਰੇ ਝੋਨੇ ਵੀ ਵੱਢਣੇ ਜਿਹੜੇ ਲੇਟ ਵਾਲੇ ਉਹ ਵੀ। ਤੇ ਜਿਹੜਾ ਝਾੜ ਆ ਇਹਦਾ ਜੀ, ਝਾੜ ਹੀ ਰਿਕਾਰਡ ਤੋੜ ਦਿੰਦਾ ਜੀ। ਚਲੋ ਇਹ DSR ਸੀ ਸਾਡੀ, ਇੱਕ ਵਾਰ ਫੇਰ ਦੱਸ ਦਈਏ ਕਿ 18 ਮਈ ਦੀ DSR ਸੀ ਤੇ ਝਾੜ ਵਾਲੇ ਇਹਨਾਂ ਕਰਾਤਾ ਜੀ ਸਿਰਾ ਝੋਨੇ ਨੇ। ਤੇ ਝਾੜ ਤੇ ਪੂਰਾ ਟੌਪ ਦਾ ਆਇਆ ਜੀ ਝਾੜ ਤੇ। ਮੁੜ ਕੇ ਚਲੋ ਆਪਾਂ ਕਦੀ ਆਦਤ ਨਹੀਂ ਆਪਣੀ, ਜੋ ਕੁਝ ਹੁੰਦਾ ਹੈ ਨਾ ਝਾੜ, ਦਵਾਈਆਂ ਵੀ ਜਿਹੜੀਆਂ ਆਪਾਂ ਉਹੀ ਦੱਸ ਦਿੰਦੇ ਹਾਂ। ਝਾੜ ਇਹਦਾ ਜਿਹੜਾ ਇਹਦਾ ਝਾੜ ਆ ਜੀ, ਉਹ 36 ਕੁਇੰਟਲ ਤੇ 60 ਕਿਲੋ ਦੇ ਹਿਸਾਬ ਨਾਲ, ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਆ। ਤੇ ਮੌਚਰ ਇਹਦਾ ਹੈਗਾ ਜੀ 18 19, 18 19, 17 ਆਉਂਦਾ ਸੀ ਕਿਤੋਂ, 18 ਆਉਂਦਾ ਸੀ ਕਿਤੋਂ, 19 ਆਉਂਦਾ ਸੀ। ਤੁਸੀਂ ਐਵਰੇਜ ਆਪਾਂ ਲਾ ਲਈਏ 18 ਮੌਚਰ ਤੁਸੀਂ ਲਾ ਲਓ। ਤੇ 36 ਕੁਇੰਟਲ ਤੇ 60 ਕਿਲੋ ਝਾੜ ਆਇਆ ਜੀ ਇਹਦਾ, 2000 ਰੁਪਈਏ ਨੂੰ ਵਿਕਿਆ। ਤੇ ਚਲੋ ਸਾਨੂੰ ਸਬਜ਼ੀਆਂ ਵਾਲਿਆਂ ਨੂੰ ਹੁੰਦਾ ਕਿ ਸਬਜ਼ੀ ਲਾਉਣੀ ਹੁੰਦੀ ਮਗਰ ਕਿ ਚਲੋ ਬਾਕੀ ਤਾਂ ਅਸੀਂ ਉੱਪਰ ਵਾਲਾ ਬੋਨਸ ਹੀ ਗਿਣਦੇ ਹਾਂ ਕਿ 60 ਕੁ ਹਜ਼ਾਰ ਰੁਪਈਏ ਦਾ ਕਿੱਲਾ ਹੋਈ ਜਾਵੇ, ਠੀਕ ਹੈ ਨਾ, ਕਿ ਹੋਈ ਜਾਵੇ, ਕਿਉਂਕਿ ਬਾਸਮਤੀ ਦੇ ਉਹਦੇ ਵਿੱਚੋਂ ਹੁਣ ਜੇ ਆਪਾਂ ਲਾ ਲਈਏ ਬਾਸਮਤੀ 'ਚੋਂ ਸਾਨੂੰ ਬਥੇਰਾ ਘਾਟਾ ਪਿਆ ਜੀ। ਬਾਸਮਤੀ ਸਾਰੀ 37-38 ਹਜ਼ਾਰ ਦੀ ਇਸ ਵਾਰ ਹੋਈ ਹੈ। ਤੇ ਚਲੋ ਆਹ ਝੋਨਾ ਥੋੜ੍ਹਾ, ਚਲੋ ਝਾੜ ਇਹਦਾ ਸੋਹਣਾ। ਤੇ ਜੇ ਕਿਤੇ ਸਰਕਾਰੀ ਰੇਟ ਹੁੰਦਾ, ਕਿਉਂਕਿ ਸਰਕਾਰੀ ਬੋਲੀ ਆਪਣੇ ਚੱਲਦੀ ਲੇਟ ਆ 1 ਤਰੀਕ ਨੂੰ, ਜੇ ਕਿਤੇ ਸਰਕਾਰੀ ਹੁੰਦਾ ਤੇ ਹੋਰ ਚਲੋ ਵੱਧ ਜਾਣਾ। ਤੇ ਬਾਕੀ ਓਕੇ ਜੀ, ਧੰਨਵਾਦ। ਗਾਂਹ ਵੱਢਣੀ ਆਪਾਂ ਝੋਨੇ, ਜਿੰਨਾ ਜੀ ਕਣਕ ਬੀਜਣੀ, ਉਹ ਚੱਲਣਗੇ, ਸਰਕਾਰੀ ਰੇਟ ਦੇ ਵਿੱਚ ਹੀ ਪਾਵਾਂਗੇ। ਆ ਫੇਰ ਝੋਨੇ ਲਿਆ, ਜਿਹੜੇ ਕੱਦੂ ਕਰਕੇ ਝੋਨੇ ਲਾਏ ਸੀ ਨਾ, ਇੱਕ ਆ ਲੱਗਣ ਦਿਆ ਪੱਖਾ, ਦੂਜੇ ਆ ਵੀ ਇੱਧਰਲੇ ਟਰਾਲਾ ਇਹਨੂੰ ਲੱਗ ਗਿਆ ਪੱਖਾ, ਉਹਨੂੰ ਲੱਗਣ ਦਿਆ। ਤੇ ਇਹਨਾਂ ਦਾ ਵੀ ਜੋ ਝਾੜ ਆਉਂਦਾ, ਜੋ ਆਪਾਂ ਐਵਰੇਜ ਆਈ, ਇਹਨਾਂ ਦਾ ਮੈਨੂੰ ਲੱਗਦਾ ਕਿ ਝਾੜ ਵੱਧ ਆਊਗਾ, ਕਿਉਂਕਿ ਟਰਾਲੇ ਤੋਂ ਪਤਾ ਲੱਗ ਜਾਂਦਾ। ਤੇ ਉਹਦਾ ਵੀ ਤੁਹਾਨੂੰ ਮੈਂ ਵੀਡੀਓ ਪਾ ਦੂੰਗਾ ਜੀ ਸਾਰੀ, ਜੋ ਐਵਰੇਜ ਆਈ। ਝਾੜ ਚੰਗਾ ਜੀ ਸਾਵਾ ਦਾ। ਹਾਲੇ ਝੋਨਾ ਸਾਡਾ ਪੱਕਾ ਬੜਾ ਸੀ, ਜਦੋਂ ਰੀਲ ਕੰਪੈਨ ਨਾਲ ਵੱਢਦੇ ਹਨਾ, ਰੀਲ ਥੋੜ੍ਹੇ ਜਿਹੇ ਚੱਕਰ ਮੁੜ ਕੇ ਘਟਾਏ ਹੋਰ, ਤਾਂ ਵੀ ਰੀਲ ਨਾਲ ਵੱਜ ਵੱਜ ਝੋਨਾ ਗਿਰੀ ਜਾਂਦਾ ਸੀ ਜੀ। ਇੰਨਾ ਝੋਨਾ ਪੱਕਾ ਸੀ, ਇੰਨਾ ਵੀ ਪੱਕੇ ਝੋਨੇ ਦੇ ਬਾਵਜੂਦ ਵੀ ਤੇ ਤਾਂ ਵੀ ਇੰਨਾ ਝਾੜ ਦੇ ਗਿਆ ਜੀ। ਪਿਛਲੇ ਸਾਲ ਵੀ ਇਹਨੇ ਰਿਕਾਰਡ ਤੋੜ, ਚਲੋ ਸਾਨੂੰ ਕਾਫੀ ਚਿਰ ਹੋ ਗਿਆ ਸਾਵਾ ਲਾਉਂਦਿਆਂ ਨੂੰ, ਤੇ ਪਰ ਇਹਦਾ ਝਾੜ ਜਿਹੜਾ ਉਹ ਰਿਕਾਰਡ ਤੋੜ ਆ ਜੀ। ਤੇ ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਨੂੰ। ਮੈਂ ਕਿਹਾ ਦੱਸੀਏ, ਬੜੇ ਭਰਾਵਾਂ ਦੇ ਮੈਸੇਜ ਆਉਣ ਡਏ। ਤੇ ਧੰਨਵਾਦ ਜੀ, ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਇੰਨਾ ਜਿੰਨਾ ਭਰਾਵਾਂ ਨੇ ਮੈਸੇਜ ਕੀਤੇ, ਫੋਨ ਕੀਤੇ, WhatsApp ਤੇ ਮੈਸੇਜ ਕੀਤੇ। ਤੇ ਓਕੇ ਜੀ, ਧੰਨਵਾਦ ਜੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਾਰੇ ਭਰਾਵਾਂ ਦਾ।